ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਦੇ-ਕਦੇ ਜ਼ਿੰਦਗੀ ਵਿੱਚ ਲੱਗਦਾ ਹੋਏਗਾ ਕਿ ਯਾਰ ਸਾਡੀਆਂ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਐਵੇਂ ਵਿਅਰਥ ਹੀ ਜਾ ਰਹੀਆਂ। ਜ਼ਰਾ ਗੌਰ ਕਰਨਾ। ਪਰ ਇੱਕ ਗੱਲ ਯਾਦ ਰੱਖਣਾ, ਇਹ ਸਾਈਂ ਲੋਕਾਂ ਦਾ ਕਹਿਣਾ ਹੈ ਕਿ ਕੀਤੀ ਗਈ ਕੋਸ਼ਿਸ਼ ਜਿਹੜੀ ਉਹ ਕਦੇ ਵਿਅਰਥ ਨਹੀਂ ਜਾਂਦੀ। ਆਪਣੇ ਆਪ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਬਾਬਾ ਜੀ। ਪਰ ਇੱਥੇ ਗੱਲ ਇਹ ਵੀ ਹੈ ਕਿ ਜ਼ਿੰਦਗੀ ਵਿੱਚ ਮਿਹਨਤ ਕਰਨਾ ਕੋਈ ਮੁਸ਼ਕਲ ਨਹੀਂ, ਮਿਹਨਤ ਬਹੁਤ ਲੋਕ ਕਰ ਰਹੇ ਹੈ ਔਰ ਕਰਦੇ ਵੀ ਹੈ, ਪਰ ਮੁਸ਼ਕਲ ਤਾਂ ਉਹ ਪਲ ਹੁੰਦਾ ਜਦੋਂ ਬਾਰ-ਬਾਰ ਕੀਤੀ ਮਿਹਨਤ ਜਿਹੜੀ ਹੈ ਨਾ ਉਹ ਰੰਗ ਨਹੀਂ ਲਿਆਉਂਦੀ ਬਾਬਾ ਜੀ। ਔਰ ਜਿਹੜੇ ਆਪਣਿਆਂ ਤੇ ਬੰਦੇ ਨੂੰ ਭਰੋਸਾ ਹੁੰਦਾ ਹੈ ਉਹ ਤਾਂ ਸਗੋਂ ਹੋਰ ਪਿੱਛੇ ਨੂੰ ਲੈ ਆਉਂਦੇ ਆ। ਉਹ ਦਰਅਸਲ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ, ਇਹ ਵਕਤ ਹੀ ਐਸਾ ਹੁੰਦਾ ਬਾਬਾ ਜੀ, ਇਹ ਖੇਡ ਹੀ ਐਸੀ ਹੁੰਦੀ ਹੈ। ਸ਼ਾਇਦ ਕੁਛ ਨਵਾਂ ਰੰਗ ਜ਼ਿੰਦਗੀ ਦੇ ਵਿੱਚ ਮਾਲਕ ਦਿਖਾਉਣਾ ਚਾਹੁੰਦਾ। ਪਰ ਗੱਲ ਫੇਰ ਉੱਥੇ ਹੀ ਆਉਂਦੀ ਹੈ ਕਿ ਮਿਹਨਤ ਕਰਨਾ ਕੋਈ ਮੁਸ਼ਕਲ ਨਹੀਂ, ਮੁਸ਼ਕਲ ਉਹ ਪਲ ਹੁੰਦਾ ਜਦੋਂ ਬਾਰ-ਬਾਰ ਕੀਤੀ ਮਿਹਨਤ, ਤਪੱਸਿਆ ਜਿਹੜੀ ਹੈ ਉਹ ਰੰਗ ਨਹੀਂ ਲਿਆਉਂਦੀ। ਉਹ ਹੋ ਸਕਦਾ ਕਿਸੇ ਦੇ ਫੈਸਲੇ ਕਰਕੇ ਨਾ ਰੰਗ ਲਿਆਵੇ, ਉਹ ਹੋ ਸਕਦਾ ਜ਼ਿੰਦਗੀ ਦੇ ਵਿੱਚ ਕੋਈ ਐਸਾ ਸ਼ਖਸ ਮਿਲ ਜਾਵੇ ਜੋ ਮਿਹਨਤ ਦਾ ਮੁੱਲ ਨਾ ਪੈਣ ਦੇਵੇ। ਦੋ ਵਾਰ, ਪੰਜ ਵਾਰ, ਦਸ ਵਾਰ ਜਦੋਂ ਹਰ ਕੋਸ਼ਿਸ਼ ਹਾਰ ਵਿੱਚ ਬਦਲ ਜਾਂਦੀ ਹੈ ਬਾਬਾ ਜੀ, ਉਹ ਪਲ ਬੜਾ ਮੁਸ਼ਕਲ ਹੁੰਦਾ ਹੈ। ਤਾਂ ਮਨ ਵਿੱਚ ਉਸ ਵੇਲੇ ਇੱਕ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਹੁਣ ਵੀ ਆਪਣੇ ਆਪ ਤੇ ਭਰੋਸਾ ਕੀਤਾ ਜਾ ਸਕਦਾ ਹੈ? ਪਰ ਇੱਥੇ ਇਹ ਗੱਲ ਯਾਦ ਰੱਖਣਾ, ਆਪਣੇ ਆਪ ਨੂੰ ਸਵਾਲ ਜ਼ਰੂਰ ਪੁੱਛਣਾ ਕਿ ਜਿਹੜੇ ਫੈਸਲਿਆਂ ਕਰਕੇ ਨੁਕਸਾਨ ਹੋਏ ਜਾਂ ਮਿਹਨਤ ਸਫਲ ਨਹੀਂ ਹੋਈ, ਉਹ ਕੀ ਤੁਸੀਂ ਲਏ? ਜ਼ਰਾ ਗੌਰ ਕਰਨਾ, ਉਹ ਤੁਹਾਡੇ ਆਪਣੇ ਹੈ? ਤੇ ਜੇ ਆਪਣੇ ਹੈ, ਆਪ ਲਏ ਹੋਏ ਹੈ, ਤਾਂ ਫਿਰ ਬਾਬਾ ਜੀ ਇਹ ਸਵਾਲ ਉੱਠਣਾ ਲਾਜ਼ਮੀ ਹੈ ਕਿ ਆਖਰ ਕਿਉਂ? ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਹੁਣ ਵੀ ਆਪਣੇ ਆਪ ਤੇ ਭਰੋਸਾ ਕੀਤਾ ਜਾ ਸਕਦਾ ਹੈ? ਇਨਸਾਨ ਅਕਸਰ ਸੋਚਦਾ ਕਿ ਸ਼ਾਇਦ ਮੇਰੀ ਕਿਸਮਤ ਮੇਰੇ ਨਾਲ ਨਹੀਂ, ਸ਼ਾਇਦ ਕੋਈ ਚਮਤਕਾਰ ਹੀ ਮੇਰਾ ਰਾਹ ਬਦਲੇਗਾ। ਪਰ ਅਸਲੀਅਤ ਇਹ ਹੈ ਕਿ ਚਮਤਕਾਰ ਕਿਤੇ ਬਾਹਰ ਨਹੀਂ ਹੁੰਦੇ ਬਾਬਾ ਜੀ, ਇਹ ਸਾਡੇ ਅੰਦਰ ਹੀ ਲੁਕਿਆ ਹੋਇਆ ਹੁੰਦਾ ਹੈ। ਜਿਵੇਂ ਮਹਾਤਮਾ ਬੁੱਧ ਸਾਹਿਬ ਕਹਿੰਦੇ ਨੇ ਕਿ ਜਿਹੜਾ ਆਪਣੇ ਮਨ ਵਿੱਚ ਚਾਨਣ ਕਰ ਲੈਂਦਾ ਹੈ ਉਹਨੂੰ ਬਾਹਰਲੇ ਹਨੇਰੇ ਤੋਂ ਕਦੇ ਵੀ ਡਰ ਨਹੀਂ ਲੱਗਦਾ ਬਾਬਾ ਜੀ। ਪਰ ਜਿਹੜਾ ਇਨਸਾਨ ਸ਼ੁਰੂਆਤੀ ਦਿਨਾਂ ਵਿੱਚ ਹੀ ਆਪਣੇ ਆਪ ਉੱਤੇ ਭਰੋਸਾ ਗਵਾ ਬੈਠਦਾ ਹੈ, ਉਸ ਨੂੰ ਹਰ ਕਦਮ ਤੇ ਤਕਲੀਫ ਹੀ ਤਕਲੀਫ ਮਿਲਦੀ ਹੈ। ਇਸ ਲਈ ਮਹਾਤਮਾ ਬੁੱਧ ਸਾਹਿਬ ਨੇ ਤਿੰਨ ਇਹੋ ਜਿਹੇ ਸਿਧਾਂਤ ਦੱਸੇ ਨੇ ਬਾਬਾ ਜੀ, ਇਹੋ ਜਿਹੇ ਰਾਹ ਦੱਸੇ ਨੇ ਜਿਹੜੇ ਇਨਸਾਨ ਨੂੰ ਨਾ ਸਿਰਫ ਆਪਣੇ ਆਪ ਤੇ ਯਕੀਨ ਦਿਵਾਉਂਦੇ ਨੇ, ਬਲਕਿ ਜੀਵਨ ਨੂੰ ਨਵੀਂ ਦਿਸ਼ਾ ਵੀ ਦੇ ਦਿੰਦੇ ਨੇ। ਸੋ ਜ਼ਰਾ ਗੌਰ ਕਰਨਾ, ਅੱਜ ਦੀ ਇਹ ਕਹਾਣੀ ਜਿਹੜੀ ਹੈ ਉਹ ਇਸੇ ਤਰ੍ਹਾਂ ਦੀ ਹੈ। ਇੱਕ ਪਿੰਡ ਬਾਬਾ ਜੀ, ਛੋਟਾ ਜਿਹਾ ਪਿੰਡ ਸੀ, ਕਸਬਾ ਕਹਿ ਲਓ।
ਕਿਸਾਨ ਆਪਣੇ ਪੁੱਤਰ ਨੂੰ ਲੈ ਕੇ ਮਹਾਤਮਾ ਬੁੱਧ ਸਾਹਿਬ ਦੇ ਕੋਲ ਪਹੁੰਚਿਆ। ਦੋਨਾਂ ਦੇ ਚਿਹਰੇ ਥੱਕੇ ਹੋਏ ਸਨ, ਅੱਖਾਂ ਵਿੱਚ ਹਾਰ ਦਾ ਬੋਝ ਸੀ ਤੇ ਬੁੱਲ੍ਹਾਂ ਤੇ ਸਿਰਫ ਚੁੱਪ। ਉਹ ਚੁੱਪਚਾਪ ਜ਼ਮੀਨ ਵੱਲ ਤੱਕਦੇ ਰਹੇ, ਪਰ ਉਹਨਾਂ ਦੀ ਇਹ ਚੁੱਪ ਜਿਹੜੀ ਆ ਉਹ ਚੀਖ ਰਹੀ ਸੀ। ਤੇ ਹੁਣ ਜਦੋਂ ਵਕਤ ਐਸਾ ਹੋਵੇ ਨਾ, ਚੱਲਦਾ ਹੋਵੇ, ਤਾਂ ਇਨਸਾਨ ਕਿਸੇ ਮਹਾਤਮਾ ਨੂੰ ਲੱਭਦਾ, ਕੋਈ ਸੰਤ ਲੱਭ ਜਾਵੇ ਜਿਹੜਾ ਸਾਨੂੰ ਰਾਹ ਦਿਖਾਵੇ, ਕੋਈ ਗੁਰੂ, ਕੋਈ ਕਾਮਲ ਮੁਰਸ਼ਿਦ ਲੱਭ ਜਾਵੇ। ਉਹ ਵੀ ਲੱਭ ਰਹੇ ਸੀ। ਉਹਨਾਂ ਨੇ ਸੁਣਿਆ ਸੀ ਵੀ ਮਹਾਤਮਾ ਬੁੱਧ ਸਾਹਿਬ ਆਏ ਆ, ਤਾਂ ਉਹ ਚਲੇ ਗਏ ਉਹਨਾਂ ਕੋਲ। ਜਦੋਂ ਮਹਾਤਮਾ ਬੁੱਧ ਸਾਹਿਬ ਦੇ ਕੋਲ ਪਹੁੰਚੇ ਤਾਂ ਮਹਾਤਮਾ ਬੁੱਧ ਤਾਂ ਉਹਨਾਂ ਦਾ ਚਿਹਰਾ ਦੇਖਦਿਆਂ ਹੀ ਸਮਝ ਗਏ। ਤਾਂ ਜਦੋਂ ਬੁੱਧ ਸਾਹਿਬ ਨੇ ਹਾਲ ਚਾਲ ਪੁੱਛਿਆ ਤਾਂ ਕਿਸਾਨ ਦੇ ਪੁੱਤਰ ਤੋਂ ਰਿਹਾ ਨਾ ਗਿਆ। ਉਹ ਅਚਾਨਕ ਬੋਲ ਉੱਠਿਆ। ਉਹ ਕਹਿਣ ਲੱਗਾ, ਮਹਾਤਮਾ ਜੀ, ਮੈਂ ਪਿਛਲੇ ਪੰਜ ਸਾਲਾਂ ਤੋਂ ਪਿਤਾ ਜੀ ਦੇ ਨਾਲ ਕੰਮ ਕਰ ਰਿਹਾ ਹਾਂ, ਮਿਹਨਤ ਕਰ ਰਿਹਾ ਹਾਂ। ਹਰ ਵਾਰ ਸੋਚਦਾ ਹੈ ਕਿ ਇਸ ਵਾਰੀ ਮਿਹਨਤ ਰੰਗ ਲਿਆਵੇਗੀ, ਪਰ ਹੁਣ ਇਸ ਤਰ੍ਹਾਂ ਲੱਗਦਾ ਹੈ ਕਿ ਕਿਸਮਤ ਕਦੇ ਵੀ ਸਾਡਾ ਸਾਥ ਨਹੀਂ ਦਿੰਦੀ। ਜਦੋਂ ਜ਼ਮੀਨ ਵਿੱਚ ਬੀਜ ਬੋਇਆ ਤਾਂ ਪਾਣੀ ਦੀ ਲੋੜ ਸੀ, ਉਦੋਂ ਸੋਕਾ ਪੈ ਗਿਆ। ਫਿਰ ਫਸਲ ਚੰਗੀ ਹੋਈ ਤਾਂ ਅਚਾਨਕ ਹੜ੍ਹ ਆ ਗਏ। ਫਿਰ ਚਲੋ ਸਭ ਕੁਝ ਠੀਕ ਹੋਇਆ ਤਾਂ ਫਸਲ ਵਿੱਚ ਕੀੜੀਆਂ ਦੀ ਬਿਮਾਰੀ ਲੱਗ ਗਈ। ਹਰ ਕੋਸ਼ਿਸ਼ ਮਿੱਟੀ ਵਿੱਚ ਮਿਲ ਗਈ। ਲੋਕ ਕਹਿੰਦੇ ਨੇ ਸਮਾਂ ਖਰਾਬ ਹੈ, ਕੁਝ ਕਹਿੰਦੇ ਨੇ ਕੋਸ਼ਿਸ਼ ਕਰਦੇ ਰਹੋ, ਪਰ ਕਿੰਨੀ ਵਾਰ ਕਰੀਏ? ਮੈਂ ਮਾਂ ਨੂੰ ਹਰ ਰੋਜ਼ ਦੁਖੀ ਦੇਖਦਾ ਹਾਂ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਲੱਗਦਾ ਕਿਸਮਤ ਕਦੇ ਸਾਥ ਨਹੀਂ ਦੇਵੇਗੀ। ਕੀ ਅਸੀਂ ਇਸੇ ਤਰ੍ਹਾਂ ਹੀ ਦੁਖੀ ਰਵਾਂਗੇ? ਹੁਣ ਤੁਸੀਂ ਸਾਨੂੰ ਰਾਹ ਪਾਓ। ਉਸ ਕਿਸਾਨ ਦੇ ਪੁੱਤਰ ਦੀ ਗੱਲ ਸੁਣ ਕੇ ਨਾ, ਉਸ ਨੌਜਵਾਨ ਦੀ ਗੱਲ ਸੁਣ ਕੇ ਤਾਂ ਮਹਾਤਮਾ ਬੁੱਧ ਸਾਹਿਬ ਚੁੱਪ ਬੈਠੇ ਰਹੇ। ਉਹਨਾਂ ਦੀ ਅੱਖਾਂ ਵਿੱਚ ਦਇਆ ਸੀ, ਕਿਉਂਕਿ ਜਿਹੜੇ ਫਕੀਰ ਹੁੰਦੇ ਨਾ, ਇਹ ਉੱਤੋਂ ਬੇਸ਼ੱਕ ਤੁਹਾਨੂੰ ਸਖਤ ਲੱਗਦੇ, ਇਹਨਾਂ ਦੇ ਮੋਮ ਦੇ ਕਾਲਜੇ ਹੁੰਦੇ ਆ। ਇਹ ਕਿਸੇ ਦਾ ਦੁੱਖ ਜਰਿਆ ਨਹੀਂ ਜਾਂਦਾ ਇਹਨਾਂ ਨੂੰ, ਜਿਹੜੇ ਅਸਲ ਹੁੰਦੇ ਆ। ਜ਼ਰਾ ਗੌਰ ਕਰ, ਉਹ ਮਾਇਆ ਲੈਣ ਵਾਲੇ ਕਿਸੇ ਢੰਗ ਨਾਲ ਆਹ ਤਰੀਕੇ ਨਾਲ ਉਹ ਤੇ ਉਹ ਹੋਰ ਹੁੰਦੇ ਆ। ਉਹਨਾਂ ਦੇ ਅੰਦਰ ਦਇਆ ਦੁਇਆ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਉਹ ਬਸ ਆਪਣਾ ਇੱਦਾਂ ਹੀ ਸਮਾਂ ਸਾਰਨ ਵਾਸਤੇ ਹੁੰਦੇ ਆ ਇਹ ਲੋਕ। ਜ਼ਿਆਦਾ ਗੌਰ ਕਰਨਾ ਇੱਥੇ ਕਾਮਲ ਮੁਰਸ਼ਿਦਾਂ ਦੀ ਗੱਲ, ਰੱਬ ਲੋਕਾਂ ਦੀ। ਉਹਨਾਂ ਦੀ ਅੱਖਾਂ ਵਿੱਚ ਦਇਆ ਸੀ ਮਹਾਤਮਾ ਬੁੱਧ ਸਾਹਿਬ ਦੇ। ਕੁਝ ਸਮੇਂ ਬਾਅਦ ਮਹਾਤਮਾ ਬੁੱਧ ਨੇ ਕਿਹਾ, ਜੀਵਨ ਵਿੱਚ ਦੁੱਖ ਦੇ ਅੱਠ ਕਾਰਨ ਹੁੰਦੇ ਨੇ।
ਜਨਮ ਦਾ ਦੁੱਖ, ਬੁਢਾਪੇ ਦਾ ਦੁੱਖ, ਬਿਮਾਰੀ ਦਾ ਦੁੱਖ, ਮੌਤ ਦਾ ਦੁੱਖ, ਕੋਈ ਮਾੜੀ ਚੀਜ਼ ਹੋ ਜਾਵੇ ਤਾਂ ਉਸ ਦਾ ਦੁੱਖ, ਕੋਈ ਚੰਗੀ ਚੀਜ਼ ਚਲੀ ਜਾਵੇ ਤਾਂ ਉਸ ਦਾ ਦੁੱਖ, ਕਿਸੇ ਚੀਜ਼ ਨੂੰ ਚਾਹਿਆ ਤੇ ਉਹ ਚੀਜ਼ ਮਿਲੀ ਨਹੀਂ ਬਾਬਾ ਜੀ, ਫਿਰ ਉਸ ਦਾ ਦੁੱਖ, ਜ਼ਰਾ ਗੌਰ ਕਰਨਾ। ਸੋ ਇਸੇ ਤਰ੍ਹਾਂ ਦੇ ਜਿਹੜੇ ਹੈ ਦੁੱਖ ਜਿਹੜੇ ਆ ਉਹ ਇਨਸਾਨ ਨੂੰ ਦੁਖੀ ਕਰਦੇ ਨੇ। ਮਨ ਦੇ ਪੰਜ ਬੋਝਾਂ ਦਾ ਕਾਰਨ ਵੀ ਦੁੱਖ ਹੁੰਦਾ ਹੈ। ਇਹ ਅੱਠ ਦੁੱਖਾਂ ਦੇ ਕਰਕੇ ਜੀਵਨ ਵਿੱਚ ਕਈ ਕਿਸਮ ਦੇ ਦੁੱਖ ਹੁੰਦੇ ਨੇ ਤੇ ਇਹਨਾਂ ਤੋਂ ਬਚਣ ਦੀ ਕੋਈ ਦਵਾਈ ਨਹੀਂ। ਜ਼ਰਾ ਗੌਰ ਕਰਨਾ, ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਗਰੀਬ ਹੋਵੇ, ਭਾਵੇਂ ਕੋਈ ਰੰਕ ਹੋਵੇ, ਹਰ ਕੋਈ ਇਹਨਾਂ ਦੁੱਖਾਂ ਵਿੱਚੋਂ ਲੰਘਦਾ ਹੀ ਲੰਘਦਾ ਹੈ ਬਾਬਾ ਜੀ। ਪਰ ਸਭ ਤੋਂ ਭਾਰੀ ਦੁੱਖ ਉਹ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਮੇਰੇ ਜੀਵਨ ਵਿੱਚ ਦੁੱਖ ਆਉਣਾ ਹੀ ਨਹੀਂ ਚਾਹੀਦਾ, ਮੈਨੂੰ ਕੋਈ ਤਕਲੀਫ ਹੋਣੀ ਹੀ ਨਹੀਂ ਚਾਹੀਦੀ। ਇਸ ਗਲਤ ਉਮੀਦ ਦਾ ਬੋਝ ਜਿਹੜਾ ਇਨਸਾਨ ਨੂੰ ਸਭ ਤੋਂ ਵੱਧ ਥਕਾਉਂਦਾ ਹੈ ਤੇ ਇਨਸਾਨ ਆਪਣੇ ਉੱਤੇ ਭਰੋਸਾ ਗਵਾ ਬੈਠਦਾ ਹੈ। ਤਾਂ ਉਸ ਲੜਕੇ ਨੇ ਇਹ ਗੱਲਾਂ ਸੁਣਨ ਤੋਂ ਬਾਅਦ ਕਿਹਾ ਕਿ ਮੈਨੂੰ ਤੁਹਾਡੀ ਗੱਲ ਸਮਝ ਆ ਰਹੀ ਹੈ, ਮੈਂ ਮੰਨਦਾ ਹਾਂ ਕਿ ਦੁੱਖ ਹੈ, ਪਰ ਹੁਣ ਮੈਂ ਇਹਨੂੰ ਪਾਰ ਕਿਵੇਂ ਕਰਾਂ ਬਾਬਾ ਜੀ? ਜ਼ਰੂਰਤ ਲਈ ਧਨ ਕਿਵੇਂ ਕਮਾਈਏ? ਤਾਂ ਮਹਾਤਮਾ ਬੁੱਧ ਸਾਹਿਬ ਨੇ ਕਿਹਾ, ਕੱਲ੍ਹ ਨੂੰ ਤੂੰ ਇਕੱਲਾ ਮੇਰੇ ਕੋਲ ਆਈ। ਕਿ ਪੁੱਤਰ ਜੀ, ਕੱਲ੍ਹ ਨੂੰ ਤੁਸੀਂ ਇਕੱਲੇ ਜੋ ਹੈ ਉਹ ਮੇਰੇ ਕੋਲ ਆਉਣਾ। ਸੋ ਅਗਲੇ ਦਿਨ ਲੜਕਾ ਜਿਹੜਾ ਸੀ ਉਹ ਇਕੱਲਾ ਪਹੁੰਚ ਗਿਆ ਬਾਬਾ ਜੀ। ਪਰ ਅੱਜ ਮਹਾਤਮਾ ਬੁੱਧ ਸਾਹਿਬ ਕਿਤੇ ਦਿਸੇ ਨਹੀਂ। ਪੁੱਛਿਆ ਤਾਂ ਲੋਕਾਂ ਨੇ ਕਿਹਾ ਅੱਜ ਉਹ ਆਪਣੀ ਕੁਟੀਆ ਤੋਂ ਬਾਹਰ ਆਏ ਹੀ ਨਹੀਂ। ਲੜਕਾ ਉਡੀਕ ਕਰਦਾ ਰਿਹਾ, ਕਈ ਘੰਟੇ ਲੰਘ ਗਏ, ਬੇਚੈਨੀ ਵੱਧਦੀ ਗਈ, ਸੰਕੋਚ ਕਰਦਾ ਰਿਹਾ, ਪਰ ਆਖਰਕਾਰ ਉਸਨੇ ਦਰਵਾਜ਼ੇ ਤੇ ਦਸਤਕ ਦਿੱਤੀ। ਪਹਿਲਾਂ ਹੌਲੀ ਜਿਹੀ ਦਸਤਕ ਦਿੱਤੀ, ਫਿਰ ਜ਼ੋਰ ਨਾਲ ਕਹਿਣ ਲੱਗਾ, ਮੈਂ ਤੁਹਾਨੂੰ ਮਿਲਣ ਆਇਆ। ਪਰ ਅੰਦਰੋਂ ਕੋਈ ਜਵਾਬ ਨਹੀਂ ਆਇਆ, ਸਿਰਫ ਚੁੱਪ। ਲੋਕਾਂ ਨੇ ਕਿਹਾ ਉਹ ਤਾਂ ਅੰਦਰ ਹੀ ਬੈਠੇ ਨੇ, ਪਰ ਸ਼ਾਇਦ ਅੱਜ ਕਿਸੇ ਨਾਲ ਮਿਲਣਾ ਨਹੀਂ ਚਾਹੁੰਦੇ। ਕੁਝ ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਸ਼ਾਇਦ ਭਾਈ ਇਸੇ ਲੜਕੇ ਕਰਕੇ ਜਿਹੜਾ ਹੈ ਉਹ ਅੱਜ ਸਾਨੂੰ ਵੀ ਨਹੀਂ ਮਿਲਣਗੇ, ਇਹਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ। ਪਰ ਲੜਕਾ ਬਾਬਾ ਜੀ ਉਡੀਕ ਕਰਦਾ ਰਿਹਾ। ਦਿਨ ਛਿਪਣ ਲੱਗਾ, ਇੱਕ ਇੱਕ ਕਰਕੇ ਸਾਰੇ ਜਾਣੇ ਚਲੇ ਗਏ। ਹਨੇਰਾ ਹੋਇਆ ਤਾਂ ਲੜਕਾ ਦਰਵਾਜ਼ੇ ਦੇ ਕੋਲ ਬੈਠ ਗਿਆ। ਅੱਜ ਉਸ ਨੂੰ ਜਵਾਬ ਦੀ ਬਹੁਤ ਉਮੀਦ ਸੀ, ਪਰ ਹੁਣ ਉਸ ਦੀ ਹਿੰਮਤ ਟੁੱਟਣ ਲੱਗੀ। ਉਸ ਦਾ ਮਨ ਭਾਰੀ ਸੀ, ਅੱਖਾਂ ਵਿੱਚ ਹੰਝੂ ਸੀ। ਤਾਂ ਅਚਾਨਕ ਉਸ ਦੀ ਨਜ਼ਰ ਦਰਵਾਜ਼ੇ ਦੇ ਹੇਠਲੇ ਹਿੱਸੇ ਤੇ ਪਈ। ਦਰਵਾਜ਼ੇ ਦੇ ਹੇਠਾਂ ਇੱਕ ਛੋਟੀ ਜਿਹੀ ਚਿਟਕਣੀ ਲੱਗੀ ਸੀ ਤੇ ਕੰਬਦੇ ਹੋਏ ਹੱਥਾਂ ਨਾਲ ਉਹਨੇ ਚਿਟਕਣੀ ਖੋਲ੍ਹੀ, ਧੱਕਾ ਮਾਰਿਆ ਤੇ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਦਰਵਾਜ਼ਾ ਤਾਂ ਬੜੀ ਆਸਾਨੀ ਨਾਲ ਖੁੱਲ੍ਹ ਗਿਆ।
ਉਸਨੇ ਵੇਖਿਆ ਕਿ ਸਾਹਮਣੇ ਮਹਾਤਮਾ ਬੁੱਧ ਸਾਹਿਬ ਖੜੇ ਮੁਸਕਰਾ ਰਹੇ ਨੇ। ਤਾਂ ਮਹਾਤਮਾ ਬੁੱਧ ਸਾਹਿਬ ਨੇ ਉਸ ਵੇਲੇ ਕਿਹਾ, ਜੇਕਰ ਅੱਜ ਤੂੰ ਮੈਨੂੰ ਮਿਲਣ ਤੋਂ ਬਿਨਾਂ ਚਲਿਆ ਜਾਂਦਾ ਤਾਂ ਇਹ ਸੱਚ ਤੇਰੇ ਤੋਂ ਲੁਕਿਆ ਹੀ ਰਹਿੰਦਾ। ਇਹੀ ਦੁੱਖਾਂ ਨੂੰ ਪਾਰ ਕਰਨ ਦਾ ਰਾਜ਼ ਹੈ। ਤੈਨੂੰ ਸਾਰਾ ਦਿਨ ਲੱਗਦਾ ਰਿਹਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ ਤੇ ਉਡੀਕ ਕਰਨ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ। ਜੀਵਨ ਦੇ ਦੁੱਖ ਵੀ ਇਹੋ ਜਿਹੇ ਹੀ ਹੁੰਦੇ ਨੇ ਬਾਬਾ ਜੀ। ਸਾਨੂੰ ਲੱਗਦਾ ਹੈ ਕਿ ਸਾਨੂੰ ਰੋਕਣ ਵਾਲੀ ਤਾਕਤ ਬਾਹਰਲੀ ਹੈ, ਸਮਾਜ, ਹਾਲਾਤ, ਕਿਸਮਤ, ਪਰ ਸੱਚ ਇਹ ਹੈ ਕਿ ਰੁਕਾਵਟਾਂ ਸਿਰਫ ਭਰਮ ਹੁੰਦੀਆਂ ਨੇ। ਕਿ ਸ਼ਾਇਦ ਪਤਾ ਨਹੀਂ ਅਸੀਂ ਕਮਜ਼ੋਰ ਹਾਂ ਜਾਂ ਸਾਡੇ ਅੰਦਰ ਇਹ ਗੱਲਾਂ ਸਾਡੇ ਵੱਡਿਆਂ ਨੇ ਵਾੜ ਦਿੱਤੀਆਂ ਹੁੰਦੀਆਂ ਵੀ ਤੇਰੇ ਵੱਸ ਦੀ ਗੱਲ ਨਹੀਂ, ਇੱਦਾਂ ਮੈਂ ਪਹਿਲਾਂ ਕਿਹਾ। ਸੋ ਇਹ ਦਿਖਣ ਵਿੱਚ ਡਰਾਉਣੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ ਤੇ ਕੋਸ਼ਿਸ਼ ਕਰਦੇ ਹੋ ਤਾਂ ਉਹ ਚਿਟਕਣੀ ਦੇ ਵਾਂਗ ਬਿਲਕੁਲ ਸਧਾਰਨ ਬਣ ਜਾਂਦੀਆਂ ਨੇ। ਹਮੇਸ਼ਾ ਯਾਦ ਰੱਖੋ, ਤੁਸੀਂ ਮੁਸ਼ਕਲਾਂ ਨਾਲੋਂ ਵੱਧ ਤਾਕਤਵਰ ਹੋ। ਮੁਸ਼ਕਲਾਂ ਦੇ ਹੱਲ ਤੁਹਾਡੇ ਹੀ ਕੋਲ ਨੇ। ਜਦੋਂ ਇਹ ਗੱਲ ਸੁਣੀ ਤਾਂ ਉਸ ਲੜਕੇ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਚਮਕ ਵਾਪਸ ਆ ਗਈ। ਉਸ ਦੇ ਅੰਦਰ ਕਿਤੇ ਦੀਵਾ ਬਲ ਗਿਆ ਬਾਬਾ ਜੀ, ਜਲ ਉੱਠਿਆ। ਮਹਾਤਮਾ ਬੁੱਧ ਸਾਹਿਬ ਨੇ ਕਿਹਾ, ਯਾਦ ਰੱਖ, ਵਿਸ਼ਵਾਸ ਤੇ ਗਿਆਨ ਦੀ ਤਾਕਤ ਸਾਡੇ ਅੰਦਰ ਹੀ ਹੈ। ਇਹੀ ਤਾਕਤ ਸਾਨੂੰ ਜ਼ਿੰਦਗੀ ਦੇ ਦੁੱਖਾਂ ਤੋਂ ਜਿਹੜਾ ਹੈ ਉਹ ਪਾਰ ਲੈ ਜਾਂਦੀ ਹੈ। ਤਰਾਸੀ ਦੁੱਖ, ਤਰਾਸੀ ਦੁੱਖ ਮਤਲਬ ਡਰ ਤੇ ਪ੍ਰਤੀਕਿਰਿਆ। ਜਦੋਂ ਤੁਸੀਂ ਡਰ ਕੇ ਕੋਈ ਪ੍ਰਤੀਕਿਰਿਆ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਭੁੱਲ ਜਾਂਦੇ ਹੋ। ਤਾਂ ਮਹਾਤਮਾ ਬੁੱਧ ਸਾਹਿਬ ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਆਪਣੇ ਉੱਤੇ ਭਰੋਸਾ ਗਵਾ ਬੈਠਣਾ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਜਿਹੜੇ ਮਨ ਵਿੱਚ ਡਰ ਹੈ, ਨਾ ਉਹ ਆਪਣੇ ਉੱਪਰ ਯਕੀਨ ਕਰਦਾ ਹੈ ਤੇ ਨਾ ਹੀ ਉਹ ਅਸਲੀ ਆਜ਼ਾਦੀ ਨੂੰ ਮਹਿਸੂਸ ਕਰ ਪਾਉਂਦਾ ਹੈ। ਇਸ ਲਈ ਜੇਕਰ ਮੁਸ਼ਕਲ ਤੋਂ ਬਾਹਰ ਨਿਕਲਣਾ ਹੈ ਤਾਂ ਡਰ ਦੀ ਪ੍ਰਤੀਕਿਰਿਆ ਨੂੰ ਪਾਰ ਕਰਨਾ ਪਵੇਗਾ ਬਾਬਾ ਜੀ। ਹੁਣ ਡਰ ਮਿਟਾਉਣ ਲਈ ਸਭ ਤੋਂ ਪਹਿਲਾਂ ਸਮਝੋ ਕਿ ਇਹ ਆਉਂਦਾ ਕਿੱਥੋਂ ਹੈ। ਦੁਨੀਆ ਤੋਂ ਇਕੱਠਾ ਕੀਤਾ ਗਿਆ ਬੋਝ। ਮਹਾਤਮਾ ਬੁੱਧ ਸਾਹਿਬ ਕਹਿੰਦੇ ਨੇ ਕਿ ਸਾਡੀ ਹਾਲਾਤ ਬਿਲਕੁਲ ਉਸ ਬਾਜ ਵਰਗੀ ਹੈ ਜਿਹਨੂੰ ਮੁਰਗੀਆਂ ਦੇ ਵਿੱਚ ਪਾਲਿਆ ਗਿਆ ਹੋਵੇ ਤੇ ਉਸਨੇ ਆਪਣੇ ਆਪ ਨੂੰ ਮੁਰਗੀ ਮੰਨ ਲਿਆ। ਇਸੇ ਤਰ੍ਹਾਂ ਬਚਪਨ ਵਿੱਚ ਤੁਸੀਂ ਨਿਡਰ ਸੀ, ਡਰ ਤੇ ਸੰਕੋਚ ਕੀ ਹੁੰਦਾ ਹੈ ਤੁਸੀਂ ਜਾਣਦੇ ਹੀ ਨਹੀਂ ਸੀ। ਤੁਸੀਂ ਹਰ ਚੀਜ਼ ਅਜ਼ਮਾਉਂਦੇ ਤੇ ਖੁਸ਼ ਰਹਿੰਦੇ ਸੀ। ਪਰ ਜਿਵੇਂ ਜਿਵੇਂ ਤੁਸੀਂ ਵੱਡੇ ਹੋਏ, ਹਰ ਚੀਜ਼ ਵਿੱਚ ਚੰਗਾ ਮਾੜਾ ਲਗਾ ਕੇ ਦੇਖਣ ਲੱਗੇ। ਸਮਾਜ ਤੇ ਲੋਕਾਂ ਦੀਆਂ ਗੱਲਾਂ ਬਿਨਾਂ ਸੋਚੇ ਸਵੀਕਾਰਨ ਲੱਗ ਪਏ, ਐਕਸੈਪਟ ਕਰਨ ਲੱਗ ਪਏ ਵੀ ਯਾਰ ਇਹਨੇ ਆ ਕਿਹਾ, ਅੱਛਾ ਇਹ ਠੀਕ ਹੈ।
ਅੱਛਾ, ਇਹ ਇਹ ਗਲਤ ਹੈ। ਜ਼ਰਾ ਗੌਰ, ਲੋਕਾਂ ਨੇ ਕਿਹਾ ਤਾਂ ਤੁਸੀਂ ਉਹਨੂੰ ਮੰਨ ਲਿਆ। ਕਿਸੇ ਨੇ ਕਿਹਾ ਜੀਵਨ ਵਿੱਚ ਕੁਝ ਵੀ ਚੰਗਾ ਕਰਨਾ ਬਹੁਤ ਔਖਾ ਹੈ, ਜੀਵਨ ਵਿੱਚ ਚੰਗੇ ਲੋਕ ਹੈ ਹੀ ਨਹੀਂ। ਕਿਸੇ ਨੇ ਕਹਿ ਤਾ ਜੀ ਜ਼ਿੰਦਗੀ ਜੀਣੀ ਬੜੀ ਔਖੀ ਹੈ, ਰੋਟੀ ਖਾਣੀ ਬੜੀ ਔਖੀ ਹੈ। ਇਹ ਅਕਸਰ ਤੁਹਾਨੂੰ ਉਹ ਲੋਕ ਮਿਲਣਗੇ ਜਿਹੜੇ ਨੌਕਰੀਆਂ 'ਚ ਹੁੰਦੇ ਨਾ, ਸਵੇਰੇ ਉੱਠ ਕੇ ਬਾਊ ਬਣ ਕੇ ਜਾਣ ਵਾਲਾ ਬੰਦਾ ਸ਼ਾਮ ਨੂੰ ਆ ਜਾਏ, ਉਹ ਆਪਣਾ ਤਾਂ ਸਮੇਂ ਖਰਾਬ ਕਰ ਹੀ ਰਿਹਾ ਹੈ, ਆਪਣੇ ਪਿੱਛੇ ਵਾਲਿਆਂ ਦਾ ਵੀ ਕਰ ਰਿਹਾ, ਕਿਉਂਕਿ ਉਹਨਾਂ ਨੂੰ ਦੱਸਦਾ ਹੈ ਨਾ ਉਹ ਕਿ ਜ਼ਿੰਦਗੀ ਜੀਣੀ ਬੜੀ ਔਖੀ ਹੈ ਭਾਈ। ਇਹ ਜ਼ਰਾ ਗੌਰ ਕਰਨਾ। ਇਹੋ ਜਿਹੀਆਂ ਗੱਲਾਂ ਕਰਨ ਵਾਲੇ ਲੋਕ, ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕੀ ਕਰ ਰਹੇ ਹੈ, ਉਹ ਕਿੱਡਾ ਵੱਡਾ ਨੁਕਸਾਨ ਕਰ ਰਹੇ ਹੈ। ਸੋ ਇਹ ਗੱਲ ਯਾਦ ਰੱਖਣਾ, ਕੋਈ ਕਹਿੰਦਾ ਕਿ ਜ਼ਿੰਦਗੀ 'ਚ ਚੰਗੇ ਲੋਕ ਹੈ ਹੀ ਨਹੀਂ, ਕੱਲ੍ਹ ਦਾ ਕੀ ਭਰੋਸਾ, ਇਹ ਸਾਰੀਆਂ ਗੱਲਾਂ ਤੁਹਾਡੇ ਅੰਦਰਲੇ ਮਨ ਦਾ ਹਿੱਸਾ ਬਣ ਗਈਆਂ ਬਾਬਾ ਜੀ। ਹੌਲੀ ਹੌਲੀ ਭੀੜ ਦਾ ਡਰ ਜਿਹੜਾ ਹੈ, ਸਮਾਜ ਦੀ ਸੋਚ, ਹੋਰਨਾਂ ਦੀਆਂ ਉਮੀਦਾਂ ਤੁਹਾਡੇ ਅਵਚੇਤਨ ਮਨ ਵਿੱਚ ਘਰ ਕਰਨ ਲੱਗ ਪਈਆਂ। ਹੁਣ ਸਾਨੂੰ ਇਹੀ ਸ਼ਿਕਾਇਤਾਂ ਤੇ ਸੀਮਾਵਾਂ ਜਿਹੜੀਆਂ ਹੈ ਉਹ ਸੱਚ ਲੱਗਣ ਲੱਗੀਆਂ, ਪਰ ਸੱਚਾਈ ਇਹ ਹੈ ਕਿ ਭੀੜ ਕਦੇ-ਕਦੇ ਕਿਸੇ ਨੂੰ ਮਹਾਨ ਨਹੀਂ ਬਣਾਉਂਦੀ। ਮਹਾਤਮਾ ਬੁੱਧ ਸਾਹਿਬ ਨੇ ਕਿਹਾ ਕਿ ਤੁਸੀਂ ਮੁਰਗੀਆਂ ਨਾਲ ਦਾਣੇ ਚੁਗਣ ਲਈ ਪੈਦਾ ਨਹੀਂ ਹੋਏ, ਇਸ ਲਈ ਕਿਸੇ ਹੋਰ ਤੋਂ ਉਮੀਦ ਨਾ ਕਰੋ ਤੇ ਆਪਣੇ ਬਲਬੂਤੇ ਉੱਪਰ ਜੀਣਾ ਸਿੱਖੋ। ਬਾਬਾ ਜੀ ਜ਼ਰਾ ਗੌਰ ਕਰਨਾ, ਆਪਣੇ ਬਲਬੂਤੇ ਉੱਤੇ। ਮਹਾਤਮਾ ਬੁੱਧ ਸਾਹਿਬ ਨੇ ਇਹੀ ਫਰਮਾਇਆ ਕਿ ਆਪਣੇ ਦਮ ਤੇ ਜੀਣਾ ਚਾਹੀਦਾ, ਤੇ ਆਪਣੇ ਦਮ ਤੇ ਜੀਣ ਲਈ ਉਹਨਾਂ ਨੇ ਤਿੰਨ ਸਿਧਾਂਤ ਵੀ ਦੱਸੇ। ਉਹ ਸਿਧਾਂਤ ਕਿਹੜੇ ਹੈ? ਪਹਿਲਾ ਸਿਧਾਂਤ, ਇਨਸਾਨ ਨੂੰ ਆਪਣੇ ਮਨ ਦੀ ਸ਼ਾਂਤੀ ਆਪ ਬਣਾਉਣੀ ਪੈਂਦੀ ਹੈ ਭਾਈ। ਲੋਕੀ ਤਾਂ ਬਹੁਤ ਕੁਝ ਕਹਿੰਦੇ ਆ। ਮਹਾਤਮਾ ਬੁੱਧ ਸਾਹਿਬ ਨੇ ਕਿਹਾ ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚੋਂ ਨਿਕਲ ਕੇ ਖੁਦ ਖਿੜਦਾ ਹੈ ਤੇ ਫਿਰ ਉਸ ਨੂੰ ਉਸ ਦੀ ਉਸ ਜਗ੍ਹਾ ਮਿਲ ਤੇ ਲੈ ਕੇ ਜਾਇਆ ਜਾ ਸਕਦਾ ਹੈ, ਕਿਉਂਕਿ ਚਿੱਕੜ ਦਾ ਫੁੱਲ ਜਿਹੜਾ ਹੁਣ ਕਮਲ ਦਾ ਫੁੱਲ ਹੈ, ਜੇ ਉਹ ਚਿੱਕੜ ਦੇ ਵਿੱਚ ਉੱਗਿਆ, ਠੀਕ ਹੈ, ਖਿੜਿਆ ਉੱਥੇ, ਪਰ ਜੇ ਉਹ ਚਿੱਕੜ ਵਿੱਚ ਹੀ ਰਿਹਾ ਤਾਂ ਉਹ ਸੜ ਜਾਏਗਾ ਬਾਬਾ ਜੀ। ਪਰ ਜੇ ਉਹ ਉੱਥੋਂ ਕੱਢ ਕੇ ਉਹ ਸਹੀ ਬਾਜ਼ਾਰ ਪਹੁੰਚ ਗਿਆ ਤਾਂ ਉਹਦਾ ਮੁੱਲ ਪੈਂਦਾ ਹੈ। ਸੋ ਇਹ ਗੱਲ ਯਾਦ ਰੱਖਣਾ, ਉਹ ਆਪੇ ਹੀ ਖਿੜਦਾ ਹੈ। ਉਸੇ ਤਰ੍ਹਾਂ ਸਾਨੂੰ ਆਪਣੇ ਮਨ ਦੇ ਡਰ ਤੇ ਉਲਝਣਾਂ ਆਪ ਹੀ ਮਿਟਾਉਣੇ ਪੈਂਦੇ ਨੇ। ਸਾਨੂੰ ਸਿਰਫ ਦਿਸ਼ਾ ਦਿਖਾਈ ਜਾ ਸਕਦੀ ਹੈ। ਕੋਈ ਸਾਨੂੰ ਕਹਾਣੀ ਸੁਣਾ ਕੇ ਜਾਂ ਕੋਈ ਵਿਊ ਦਿਖਾ ਕੇ ਸਾਡੇ ਡਰ ਤੇ ਉਲਝਣ ਦੂਰ ਨਹੀਂ ਕਰ ਸਕਦਾ। ਇਸ ਲਈ ਤੁਹਾਨੂੰ ਖੁਦ ਸ਼ਾਂਤੀ ਨਾਲ ਬੈਠ ਕੇ ਆਪਣੇ ਮਨ ਨੂੰ ਸਮਝਾਉਣਾ ਪਵੇਗਾ ਕਿ ਡਰਨ ਦੀ ਕੀ ਗੱਲ ਹੈ ਬਾਬਾ ਜੀ। ਡਰਨ ਦੀ ਕੋਈ ਗੱਲ ਹੀ ਨਹੀਂ ਹੈ, ਸੋਹਣਾ ਸਾਈਂ ਮੇਰੇ ਨਾਲ ਹੈ ਤਾਂ ਡਰਨ ਦੀ ਕਾਹਦੀ ਗੱਲ ਹੈ? ਦੁਨੀਆ ਮਾਰੇ ਨਾ ਮਰੇ, ਉਹ ਸਾਈਂ ਜਿਸ ਦੇ ਨਾਲ ਜੋਗੀ ਹੈ। ਔਰ ਇਸ ਕਰਕੇ ਜਿਹੜਾ ਹੈ ਆਪਣੇ ਮਨ ਨੂੰ ਆਪ ਹੀ ਸਮਝਾਉਣਾ ਪਵੇਗਾ, ਇਸ ਦੀਆਂ ਪ੍ਰਤੀਕਿਰਿਆਵਾਂ ਨੂੰ ਦੇਖਣਾ ਪਵੇਗਾ। ਦੂਜਾ ਸਿਧਾਂਤ ਉਹਨਾਂ ਨੇ ਦੱਸਿਆ ਕਿ ਇਕਾਂਤ ਚੁਣੋ। ਇਕਾਂਤ ਹੀ ਸੁੱਖ ਦਾ ਸਾਧਨ ਹੈ ਬਾਬਾ ਜੀ। ਜਦੋਂ ਤੱਕ ਤੁਸੀਂ ਭੀੜ ਵਿੱਚ ਰਹੋਗੇ ਉਦੋਂ ਤੱਕ ਅਣਜਾਣੇ ਵਿੱਚ ਹੀ ਡਰ ਤੇ ਪੁਰਾਣੀ ਸੋਚ ਇਕੱਠੀ ਕਰਦੀ ਰਹੋਗੇ। ਇਸ ਲਈ ਦੁਨੀਆ ਦੇ ਸ਼ੋਰ ਤੋਂ ਥੋੜ੍ਹਾ ਜਿਹਾ ਦੂਰ ਹੋ ਜਾਓ ਬਾਬਾ ਜੀ ਤੇ ਇਕਾਂਤ ਚੁਣੋ। ਹਰ ਰੋਜ਼ ਕੁਝ ਸਮਾਂ ਆਪਣੇ ਵਿਚਾਰਾਂ ਦੇ ਨਾਲ ਇਕੱਲੇ ਬੈਠੋ। ਇੱਥੇ ਪਹਿਲੀ ਵਾਰ ਸ਼ਾਂਤ ਮਨੋਸਥਿਤੀ ਵਿੱਚ ਤੁਹਾਨੂੰ ਆਪਣੇ ਜੀਵਨ ਦਾ ਮਕਸਦ ਜਾਣਨ ਦਾ ਮੌਕਾ ਮਿਲੇਗਾ। ਤੀਜਾ ਸਿਧਾਂਤ ਜੋ ਮਹਾਤਮਾ ਬੁੱਧ ਸਾਹਿਬ ਨੇ ਦੱਸਿਆ ਕਿ ਜਿਹਦੇ ਕੋਲ ਉਦੇਸ਼ ਹੈ, ਕੋਈ ਮੰਜ਼ਿਲ ਹੈ, ਉਹੀ ਸੱਚਮੁੱਚ ਜਿਉਂਦਾ ਹੈ। ਮਹਾਤਮਾ ਬੁੱਧ ਸਾਹਿਬ ਕਹਿੰਦੇ ਨੇ ਕਿ ਹਰ ਵਾਰ ਇਨਸਾਨ ਦਾ ਕਰਤੱਵ ਹੈ ਕਿ ਉਹ ਜ਼ਿੰਦਗੀ ਦੇ ਉਦੇਸ਼ ਨੂੰ ਖੋਜੇ, ਫਿਰ ਪੂਰੇ ਸਮਰਪਣ ਦੇ ਨਾਲ ਉਸ ਨੂੰ ਪੂਰਾ ਕਰਨ ਵਿੱਚ ਜੁੜ ਜਾਵੇ। ਉਦੇਸ਼ ਤੋਂ ਹੀ ਪਤਾ ਲੱਗਦਾ ਹੈ ਕਿ ਕਿਹੜੀ ਚੀਜ਼ ਅਸਲ ਵਿੱਚ ਜ਼ਰੂਰੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਛੱਡ ਸਕਦੇ ਹੋ। ਜਿਵੇਂ ਪਰਬਤ ਦੀ ਯਾਤਰਾ ਕਰਨ ਵਾਲੇ ਨੂੰ ਹਮੇਸ਼ਾ ਚੋਟੀ ਦਿਖਦੀ ਹੈ ਬਾਬਾ ਜੀ, ਉਹ ਵਾਰ-ਵਾਰ ਸਹੀ ਰਾਹ ਦੀ ਚੋਣ ਕਰਦਾ ਰਹਿੰਦਾ ਹੈ। ਉਸੇ ਤਰ੍ਹਾਂ ਸਪਸ਼ਟ ਉਦੇਸ਼, ਮੰਜ਼ਿਲ ਹੀ ਇਨਸਾਨ ਨੂੰ ਇੱਕ ਰਾਹ ਤੇ ਬਣਾਈ ਰੱਖਦਾ, ਉਸ ਦੇ ਵਿਚਾਰ ਤੇ ਊਰਜਾ ਵਿਅਰਥ ਨਹੀਂ ਜਾਂਦੇ। ਇਸ ਲਈ ਮਹਾਨ ਉਦੇਸ਼ ਹੀ ਇਨਸਾਨ ਨੂੰ ਮਹਾਨ ਬਣਾਉਂਦਾ ਹੈ। ਮਹਾਤਮਾ ਬੁੱਧ ਨੇ ਕਿਹਾ ਕਿ ਜੇਕਰ ਕਦੇ ਵੀ ਜ਼ਿੰਦਗੀ ਵਿੱਚ ਉਦੇਸ਼ ਛੋਟਾ ਲੱਗੇ ਤਾਂ ਤੁਹਾਨੂੰ ਸੰਤੁਸ਼ਟੀ ਨਾ ਹੋਵੇ, ਤਾਂ ਟੀਚਾ ਪੂਰਾ ਹੋਣ ਤੇ ਅਗਲਾ ਉਦੇਸ਼ ਚੁਣੋ ਬਾਬਾ ਜੀ। ਜਦੋਂ ਇੱਕ ਮੰਜ਼ਿਲ ਹੋ ਗਈ ਪੂਰੀ, ਫਿਰ ਦੂਜੀ ਮੰਜ਼ਿਲ ਚੁਣ ਲਓ। ਹੌਲੀ ਹੌਲੀ ਤੁਸੀਂ ਸਮਝਦਾਰ ਹੋ ਜਾਓਗੇ ਤੇ ਛੋਟੀਆਂ ਗੱਲਾਂ ਵਿੱਚ ਉਲਝਣਾ ਛੱਡ ਦਿਓਗੇ। ਮਹਾਤਮਾ ਬੁੱਧ ਸਾਹਿਬ ਜੀ ਨੇ ਕਿਹਾ ਕਿ ਜੋ ਆਪਣੇ ਆਪ ਤੇ ਭਰੋਸਾ ਕਰਦਾ ਹੈ, ਉਹ ਆਪਣੇ ਮਨ ਦੀਆਂ ਪ੍ਰਤੀਕਿਰਿਆਵਾਂ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦਾ। ਉਹ ਹਰ ਗਲਤੀ ਨੂੰ ਜਿੱਤ ਵਿੱਚ ਬਦਲਦਾ ਹੈ ਤੇ ਲਗਾਤਾਰ ਯਤਨਸ਼ੀਲ ਰਹਿੰਦਾ ਹੈ। ਮਹਾਤਮਾ ਬੁੱਧ ਸਾਹਿਬ ਨੇ ਕਿਹਾ, ਯਾਦ ਰੱਖੋ, ਤੁਹਾਡਾ ਇੱਕ ਪਲ ਦਾ ਯਤਨ ਵੀ ਵਿਅਰਥ ਨਹੀਂ ਜਾਂਦਾ। ਇਸ ਲਈ ਜੋ ਆਪਣੇ ਯਤਨ ਵਿੱਚ ਅਡੋਲ ਰਹਿੰਦਾ ਹੈ, ਉਹ ਹਮੇਸ਼ਾ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ ਬਾਬਾ ਜੀ। ਇਹੋ ਨਿਯਮ ਹੈ। ਇਸ ਲਈ ਨਤੀਜੇ ਦੀ ਚਿੰਤਾ ਛੱਡ ਕੇ ਸਿਰਫ ਲਗਾਤਾਰ ਕੋਸ਼ਿਸ਼ ਕਰਦੇ ਰਹੋ ਬਾਬਾ ਜੀ। ਜਦੋਂ ਮਨ ਚੰਗੇ ਵਿਚਾਰਾਂ ਨਾਲ ਭਰਿਆ ਹੋਵੇ, ਡਰ ਤੇ ਪ੍ਰਤੀਕਿਰਿਆਵਾਂ ਤੋਂ ਦੂਰ ਹੋਵੇ, ਤਾਂ ਨਤੀਜੇ ਆਪਣੇ ਆਪ ਚੰਗੇ ਹੀ ਹੋਣਗੇ ਬਾਬਾ ਜੀ। ਜਿੱਦਾਂ ਸਾਈਂ ਜੀ ਕਹਿੰਦੇ ਸੀ, ਤੂੰ ਕੋਸ਼ਿਸ਼ ਕਰ, ਉਹ ਦਾਤਾ ਕਸ਼ਿਸ਼ ਕਰੇਗਾ। ਇਸ ਨੂੰ ਯਾਦ ਰੱਖੋ, ਮੈਨੂੰ ਕਦੇ ਵੀ ਦੁੱਖ ਨਹੀਂ ਹੋਣਾ ਚਾਹੀਦਾ। ਜਿਹੜਾ ਗੱਲ ਹੈ, ਇਸ ਉਮੀਦ ਦੇ ਬੋਝ ਨੂੰ ਹੇਠਾਂ ਰੱਖ ਦਿਓ, ਕਿਉਂਕਿ ਦੁੱਖ ਬਾਬਾ ਜੀ, ਦੁੱਖ ਤਾਂ ਵੱਡੇ ਵੱਡੇ ਸੰਤਾਂ, ਵਲੀਆਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਨੂੰ ਵੀ ਝੱਲਣੇ ਪਏ। ਕਸ਼ਟ ਤਾਂ ਆਏ ਹੀ ਆਏ, ਇਹ ਗੱਲ ਯਾਦ ਰੱਖਣਾ। ਸੋ ਇਹ ਗੱਲ ਜੇ ਸੋਚਣਾ ਕਿ ਸਾਨੂੰ ਦੁੱਖ ਨਹੀਂ ਮਿਲੇਗਾ, ਇਹ ਇੱਕ ਬੋਝ ਹੈ, ਇਹਨੂੰ ਥੱਲੇ ਰੱਖ ਦਿਓ ਬਾਬਾ ਜੀ।
ਇਹਨੂੰ ਥੱਲੇ ਰੱਖ ਦਿਓ। ਹਰ ਦੁੱਖ ਨੂੰ ਪਾਰ ਕਰਨ ਲਈ ਗਿਆਨ ਤੇ ਤਾਕਤ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਹੈ। ਇਸ ਤੇ ਭਰੋਸਾ ਕਰੋ। ਉਹ ਸੋਹਣਾ ਮਾਲਕ ਮੇਰੇ ਨਾਲ ਹੈ, ਇਸ ਤੇ ਭਰੋਸਾ ਕਰੋ ਕਿ ਕੋਈ ਨਹੀਂ, ਆ ਜਾਵੇ ਮੁਸੀਬਤ, ਇਹਦਾ ਕਰ ਲਵਾਂਗੇ ਸਾਹਮਣਾ ਔਰ ਇਹਨੂੰ ਹਰਾਵਾਂਗੇ। ਸੋ ਇਹ ਗੱਲ ਯਾਦ ਰੱਖਣਾ, ਆਪਣੇ ਉੱਤੇ ਜਦੋਂ ਇਨਸਾਨ ਜਵਾਨੀ ਦੇ ਵਿੱਚ ਹੀ ਆਪਣੇ ਉੱਤੇ ਭਰੋਸਾ ਗਵਾ ਬੈਠਦਾ ਹੈ ਨਾ, ਸਭ ਤੋਂ ਵੱਡਾ ਨੁਕਸਾਨ ਹੈ ਉਹ। ਤੁਹਾਨੂੰ ਹੀ ਆਪਣੇ ਮਨ ਵਿੱਚ ਸ਼ਾਂਤੀ ਤੇ ਤਾਕਤ ਲੱਭਣੀ ਪਵੇਗੀ ਬਾਬਾ ਜੀ। ਇਹ ਤੁਹਾਡੇ ਲਈ ਕੋਈ ਹੋਰ ਨਹੀਂ ਕਰ ਸਕਦਾ। ਇਸ ਲਈ ਹਰ ਰੋਜ਼ ਕੁਝ ਸਮਾਂ ਇਕੱਲੇ ਬੈਠੋ, ਭੀੜ ਤੋਂ ਦੂਰ ਹੋ ਕੇ ਆਪਣੇ ਮਨ ਨੂੰ ਵੇਖੋ ਇਕਾਂਤ ਵਿੱਚ। ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਉਦੇਸ਼ ਨੂੰ ਪਛਾਣ ਲਓਗੇ ਤਾਂ ਤੁਹਾਡੀ ਜਿਹੜੀ ਐਨਰਜੀ ਹੈ ਨਾ, ਉਹ ਇੱਕ ਦਿਸ਼ਾ ਵਿੱਚ ਵਗਣ ਲੱਗ ਪਵੇਗੀ। ਆਪਣੇ ਆਪ ਤੇ ਵਿਸ਼ਵਾਸ ਕਰਨ ਵਾਲਾ ਲਗਾਤਾਰ ਕੋਸ਼ਿਸ਼ ਕਰਦਾ ਹੈ, ਇੱਕ ਦਿਸ਼ਾ ਵਿੱਚ ਤੁਰਦਾ ਹੈ, ਅੰਦਰ ਤਾਕਤ ਤੇ ਸ਼ਾਂਤੀ ਨੂੰ ਜਗਾ ਲੈਂਦਾ ਹੈ ਤੇ ਇਸ ਜੀਵਨ ਵਿੱਚ ਸਫਲ ਹੋ ਕੇ ਰਹਿੰਦਾ। ਬਾਬਾ ਜੀ, ਇਹੀ ਸਫਲਤਾ ਦਾ ਜਿਹੜਾ ਹੈ ਰਾਜ਼ ਹੈ ਜੋ ਮਹਾਤਮਾ ਬੁੱਧ ਸਾਹਿਬ ਨੇ ਖੋਲ੍ਹਿਆ ਹੈ। ਸੋ ਜੇ ਉਹਨਾਂ ਨੇ ਇਹ ਰਾਜ਼ ਦੱਸਿਆ ਹੈ ਤੇ ਵਾਕਈ ਸੱਚ ਦੱਸਿਆ ਹੋਏਗਾ, ਕਿਉਂਕਿ ਮਹਾਤਮਾ, ਸੰਤ, ਗੁਰੂ, ਰਹਿਬਰ ਲੋਕ ਜਿਹੜੇ ਆ, ਉਹ ਸੱਚਾ ਹੀ ਰਾਹ ਦਿਖਾਉਂਦੇ ਆ ਬਾਬਾ ਜੀ, ਝੂਠਾ ਨਹੀਂ ਦਿਖਾਉਂਦੇ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਦੇਖੋ ਦੁੱਖ ਦੇ ਉਹਨਾਂ ਨੇ ਕਾਰਨ ਦੱਸੇ, ਅੱਠ ਤਰ੍ਹਾਂ ਦੇ ਦੁੱਖ ਦੱਸੇ: ਜਨਮ, ਬੁਢਾਪਾ, ਬਿਮਾਰੀ, ਮੌਤ, ਮਾੜੀ ਚੀਜ਼ ਮਿਲ ਜਾਣਾ, ਚੰਗੀ ਚੀਜ਼ ਚਲੀ ਜਾਣੀ, ਜੋ ਚਾਹੀਦਾ ਉਹ ਨਾ ਮਿਲਣਾ। ਮਨ ਦੇ ਪੰਜ ਬੋਝ ਨੇ ਬਾਬਾ ਜੀ। ਫਿਰ ਇਹ ਗਲਤ ਉਮੀਦ ਆ ਜਾਂਦੀ ਹੈ, ਮੈਨੂੰ ਕਦੇ ਵੀ ਦੁੱਖ ਨਹੀਂ ਆਉਣਾ ਚਾਹੀਦਾ। ਇਹ ਗਲਤ ਉਮੀਦ ਹੈ, ਇਹ ਤਾਂ ਸਭ ਤੋਂ ਵੱਡਾ ਭਾਰ ਹੈ। ਇਹ ਤਾਂ ਹੋਣਾ ਹੀ ਨਹੀਂ ਕਿ ਸਾਨੂੰ ਦੁੱਖ ਨਾ ਮਿਲੇ, ਇਹ ਤਾਂ ਮਿਲਣਾ ਹੀ ਮਿਲਣਾ ਕਿਸੇ ਨਾ ਕਿਸੇ ਨੂੰ, ਔਰ ਕਦੇ ਨਾ ਕਦੇ ਤਾਂ ਮਿਲੂਗਾ ਹੀ। ਤੀਜਾ ਦਰਵਾਜ਼ੇ ਚਿਟਕਣੀ ਵਾਲਾ ਜਿਹੜਾ ਉਹ ਰਾਹ ਦੱਸਿਆ ਹੈ ਕਿ ਰੁਕਾਵਟਾਂ ਕਿਤੇ ਬਾਹਰ ਨਹੀਂ, ਉਹ ਅੰਦਰਲੇ ਭਰਮ ਹਨ ਜੋ ਲੋਕਾਂ ਨੇ ਤੁਹਾਡੇ ਵਿੱਚ ਪਾ ਦਿੱਤੇ, ਤੁਹਾਡੇ ਆਪਣਿਆਂ ਨੇ ਪਾ ਦਿੱਤੇ, ਤੁਹਾਡੇ ਜਿਹੜੇ ਜਿੱਥੇ ਤੁਸੀਂ ਗਏ ਬਗਾਨਿਆਂ 'ਚ ਉਹਨਾਂ ਨੇ ਪਾ ਦਿੱਤੇ। ਇਹ ਭਰਮ ਤੁਹਾਡੇ ਅੰਦਰ ਉਹਨਾਂ ਨੇ ਪਾ ਦਿੱਤੇ ਜਾਂ ਤੁਹਾਡੇ ਅੰਦਰ ਪੈ ਗਏ, ਸੋ ਇਹਨਾਂ ਤੋਂ ਬਚੋ। ਚੌਥਾ ਡਰ ਤੇ ਪ੍ਰਤੀਕਿਰਿਆ। ਅਸਲ ਰੁਕਾਵਟ ਡਰ ਹੈ ਜੋ ਹੋਰਨਾਂ ਦੀਆਂ ਗੱਲਾਂ ਤੇ ਸਮਾਜ ਦੀਆਂ ਧਾਰਨਾਵਾਂ ਨਾਲ ਬਣਿਆ ਹੈ ਬਾਬਾ ਜੀ। ਕਿਸੇ ਨੂੰ ਕੁਛ ਚੰਗਾ ਨਹੀਂ ਲੱਗਿਆ, ਉਹ ਯਾਰ ਆਹ ਨਹੀਂ ਚੰਗਾ, ਇਹ ਨਾ ਕਰੀ, ਉਹ ਤੁਹਾਨੂੰ ਵੀ ਉਹਨੇ ਇਹ 'ਚ ਪਾ ਦਿੱਤਾ। ਪੰਜਵਾਂ ਬਾਜ ਤੇ ਮੁਰਗੀਆਂ ਦਾ ਜਿਹੜਾ ਰਾਹ ਦੱਸਿਆ ਤੁਹਾਨੂੰ ਕਿ ਹੈ ਤੁਸੀਂ ਬਾਜ ਹੋ ਪਰ ਬੈਠੇ ਮੁਰਗੀਆਂ 'ਚ ਰਹੇ ਸਾਰੀ ਜ਼ਿੰਦਗੀ, ਇਸ ਕਰਕੇ ਉੱਦਾਂ ਦੇ ਬਣ ਗਿਆ ਇਨਸਾਨ। ਛੇਵਾਂ ਮਹਾਤਮਾ ਬੁੱਧ ਸਾਹਿਬ ਦੇ ਤਿੰਨ ਸਿਧਾਂਤ ਹੈ ਕਿ ਮਨ ਦੀ ਸ਼ਾਂਤੀ ਜਿਹੜੀ ਆਪ ਬਣਾਓ। ਦੂਜਾ ਕਿੱਦਾਂ ਬਣੇਗੀ? ਇਕਾਂਤ ਚੁਣੋ, ਦੁਨੀਆ ਦੀ ਭੀੜ ਤੋਂ ਜਰਾ ਇੱਕ ਪਾਸੇ ਹੋ ਜਾਓ। ਤੀਜਾ ਜ਼ਿੰਦਗੀ ਵਿੱਚ ਉਦੇਸ਼ ਲੱਭੋ ਤੇ ਉਹਨੂੰ ਸਮਰਪਿਤ ਹੋ ਜਾਓ ਬਾਬਾ ਜੀ, ਕਿ ਤੇਰੀ ਆ ਮੈਂ, ਤੇਰੀ ਆ ਮੈਂ। ਜ਼ਰਾ ਗੌਰ ਕਰਨਾ, ਜਿਸ ਮੰਜ਼ਿਲ ਨੂੰ ਪਾਣਾ ਚਾਹਵੇ ਉਹਨੂੰ ਕਹਿ ਦਿਓ ਵੀ ਹੁਣ ਤੇਰੀ ਆ, ਜੋ ਰਸਤੇ ਦੇ ਵਿੱਚ ਆਇਆ ਕੋਈ ਗੱਲ ਨਹੀਂ, ਤੇਰਾ ਆ, ਜੋ ਰਸਤੇ ਦੇ ਵਿੱਚ ਆਇਆ ਕੋਈ ਗੱਲ ਨਹੀਂ। ਔਰ ਅਖੀਰਲੀ ਗੱਲ ਇਹ ਹੈ ਕਿ ਹਰ ਕੋਸ਼ਿਸ਼ ਜਿਹੜੀ ਹੈ ਉਹ ਕਦੇ ਵਿਅਰਥ ਨਹੀਂ ਜਾਂਦੀ। ਕਸ਼ਿਸ਼ ਕਦੇ ਨਾ ਕਦੇ ਉਹ ਸੋਹਣਾ ਮਾਲਕ ਕਰਦਾ ਜ਼ਰੂਰ ਹੈ। ਕੋਸ਼ਿਸ਼ ਕਰਨ ਵਾਲੇ ਦੀ ਕਦੇ ਉਹ ਕੋਸ਼ਿਸ਼ ਇਨਸਾਨ ਕਰਦਾ ਰਹੇ ਤਾਂ ਉਹ ਕਸ਼ਿਸ਼ ਜ਼ਰੂਰ ਕਰਦਾ ਹੈ। ਸੋ ਆਪਣੇ ਆਪ ਉੱਤੇ ਵਿਸ਼ਵਾਸ ਕਰਦੇ ਰਹੋ, ਔਰ ਲਗਾਤਾਰ ਜਿਹੜਾ ਹੈ ਤਪੱਸਿਆ 'ਚ ਲੱਗੇ ਰਹੋ, ਮੰਜ਼ਿਲਾਂ ਜ਼ਰੂਰ ਮਿਲ ਜਾਣਗੀਆਂ ਬਾਬਾ ਜੀ। ਇਹੀ ਮਹਾਤਮਾ ਬੁੱਧ ਸਾਹਿਬ ਦਾ ਕਹਿਣਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਪ੍ਰਣਾਮ ਹੈ ਮਹਾਤਮਾ ਬੁੱਧ ਸਾਹਿਬ ਨੂੰ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਬਾਬਾ ਜੀ।